ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਪੱਕੀ ਦੇਗ, ਜਿਹੜੀ ਆਪਾਂ ਖੇਤ ਦਿੰਨੇ ਹੁੰਨੇ ਆ। ਤੇ ਆਪਾਂ ਖੇਤ ਦੇਗ ਨਹੀਂ ਦਿੱਤੀ ਸੀ ਹਜੇ, ਅੱਜ ਆਪਾਂ ਬਣਾਉਣੇ ਆ ਦੇਗ ਰੱਬ ਦਾ ਨਾਂ ਲੈ ਕੇ ਤੇ ਕਰਦੇ ਆ ਪਾਠ ਕਰਕੇ ਸਟਾਰਟ। ਤੇ ਆਪਾਂ ਇਹ ਦੇਗ ਪੂਰੀ ਸੁੱਚ ਮਨਾ ਬਣਾਵਾਂਗੇ ਜੀ, ਪੈਰਾਂ 'ਚੋਂ ਚੱਪਲਾਂ ਲਾਹ ਕੇ, ਪੂਰੇ ਸਾਰੇ ਬਰਤਨ ਐਨ ਵਧੀਆ ਸਾਫ਼ ਕਰਕੇ ਤੇ ਨਾਲ ਦੀ ਨਾਲ ਪਾਠ ਕਰਕੇ ਆਪਾਂ ਇਹ ਦੇਗ ਬਣਾਵਾਂਗੇ। ਚਲੋ ਜੀ, ਆਪਾਂ ਦੇਗ ਬਣਾਉਣੀ ਸਟਾਰਟ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਜਾਪ ਸਾਹਿਬ ਸਾਹਿਬ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਹੇ ਲਾਣਾ ਲਵ ਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿ ਸਿਆਣਪਾ ਲੱਖ ਹੋਹੈ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੁਕਮ ਅਪਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਅ ਹੁਕਮੀ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਆ। ਇਕ ਨਾ ਹਰਾਮਖੋਰ ਅਸੰਖ ਅਮਰ ਕਰ ਜਾਏ ਜੋਰ। ਅਸੰਖ ਗਲ ਵੱਢ ਹੱਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਏ। ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਅਮਲੇਛ ਮਲ ਭਖ ਖਾਏ। ਅਸੰਖ ਨਿੰਦਕ ਸਿਰ ਕਰਾ ਭਾਰ। ਨਾਨਕ ਨੀਚ ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ। ਅਸੰਖ ਲੋਭ ਅਸੰਖ ਕਰੈ ਸਿਰ ਭਾਰ ਹੋਏ। ਅੱਖਰੀ ਨਾਮ ਅੱਖਰੀ ਸਲਾਹ ਅੱਖਰੀ ਗਿਆਨ ਜੀਤ ਗੁਣ ਗਾਹ। ਅੱਖਰੀ ਲਿਖਣ ਬੋਲਣ ਬਾਣ ਅੱਖਰੈ ਸਿਰ ਸੰਜੋਗ ਵਖਾਣ। ਜਿਵ ਲੇਖੇ ਤੈ ਸਿਰ ਨਾਉ ਜੈ ਫਰਮਾਏ ਤਿਵੈ ਤੈ ਪਾਏ। ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਭਰੀਆ ਹੱਥ ਪੈਰ ਤਨ ਦੇਹ ਪਾਣੀ ਘੋਟੈ ਉਤਰ ਸਕੇਹ। ਮੂਤ ਪਲੀਤੀ ਕੱਪੜ ਹੋਏ ਦੇਹ ਸਬੂਨ ਲਈਆ ਧੋਏ। ਭਰੀਆ ਮੱਕ ਪਾਪਾਂ ਕੈ ਸੰਗ ਧੋਪੈ ਨਾਵੈ ਕਾ ਰੰਗ। ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਉ। ਆਪਣਾ ਬੀਜ ਆਪੇ ਹੀ ਖਾਉ। ਨਾਨਕ ਹੁਕਮੀ ਆਵੋ ਜਾਵੋ। ਤੀਰਥ ਤਪ ਦਿਆਦਿਕ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮਨ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨ ਹੋਏ। ਸਵਾਸ ਆਖ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਤਿਥ ਕਵਣ ਵਾਰ। ਕਵਣ ਸੋ ਰਤੀ ਮਹੁ ਕਵਣ ਜੁਗਤਿ ਹੋਆ ਆਕਾਰ। ਵੇਲ ਨ ਪਾਈਐ ਪੰਡਤੀ ਜੇ ਹੋਆ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆਂ ਜੋ ਲੇਖਣ ਲੇਖ ਕਰਾਣ। ਤਿਥ ਵਾਰ ਨ ਜੋਗੀ ਜਾਣਾ, ਰਤ ਮਾਹੁ ਨ ਕੋਈ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਲਾਹੀ, ਕਿਵ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂਐ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਂ ਕਾ ਹੋਆ। ਨਾਨਕ ਜੇ ਕੋ ਆਪੋ ਜਾਣਾ, ਅੱਗਾ ਗਿਆ ਨ ਸੋਹਾ। ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ। ਓੜ ਕੋੜ ਕਪਾਲ ਥਕੇ ਵੇਦ ਕਹਿਨ ਕਵਾਤ। ਸਹਸ ਅਠਾਰਾਂ ਕਹਿਨ ਕਤੇਬਾਂ ਸਲੋ ਇਕ ਧਾਤ। ਲੇਖਾ ਹੋਏ ਤਾ ਲਿਖੀਆ, ਲੇਖਾ ਹੋਏ ਵਿਨਾਸ। ਨਾਨਕ ਵੱਡਾ ਆਖੀਆ, ਆਪੇ ਜਾਣੈ ਆਪ। ਸਲਾਹੀ ਸਲਾਹ ਏਤੀ ਸੁਰਤਿ ਨ ਪਾਈਐ। ਨਦੀਆਂ ਅਤੇ ਵਾਹ ਪਵਾਹ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਾ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਣੀ ਜਿ ਤਿਸ ਮਨੋ ਨ ਵਿਸਰੈ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੀ ਦੇਣ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੇਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲਲਾਹੇ, ਤਾਂ ਕੇ ਅੰਤ ਨ ਪਾਇਆ ਜਾਏ, ਇਹ ਅੰਤ ਨ ਜਾਣੈ ਕੋਇ। ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ, ਆਪ ਆਪ ਨਦਰੀ ਕਾ ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਕੇਤਾ ਮੰਗਾ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪਿ ਤਰੁਟੈ ਵੇਕਾਰ, ਕੇਤੇ ਲੈ ਲੈ ਮੁ। ਹਾਂਜੀ, ਆਪਾਂ ਦੇਗ ਤਿਆਰ ਕਰ ਲਈ ਹੈ ਅਤੇ ਅਰਦਾਸ ਕਰ ਲਈ ਆ। ਹੁਣ ਆਪਾਂ ਇਹਨੂੰ ਡੱਬੇ 'ਚ ਪਾ ਦਿੰਦੇ ਹਾਂ ਅਤੇ ਖੇਤ ਲੈ ਜਾਣਗੇ। ਖੇਤ ਦੂਰ ਆ ਉਹ, ਅਤੇ ਉੱਥੇ ਇਹ ਆਪ ਮੱਥਾ ਟੇਕ ਲੈਣਗੇ, ਨਾਲੇ ਧੂਪ ਲਾ ਦੇਣਗੇ। ਅਤੇ ਆਪਾਂ ਇਹਨੂੰ ਡੱਬੇ 'ਚ ਪਾ ਕੇ ਅਤੇ ਰੈਡੀ ਕਰਕੇ ਰੱਖ ਦਿੰਦੇ ਹਾਂ। ਸਤਿਨਾਮ ਵਾਹਿਗੁਰੂ, ਧੰਨ ਬਾਬਾ ਰਾਮਦਾਸ, ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ।
ਆਪਾਂ ਖੁੱਲ੍ਹਾ ਜਿਹਾ ਢੱਕਣ ਲਾ ਦਿੰਦੇ, ਹਜੇ ਗਰਮ ਹੈ ਇਹ। ਇੱਥੇ ਕੀੜੀਆਂ ਬਹੁਤ ਆ, ਉਹਦਾ ਡਰ ਲੱਗਦਾ। ਇਹਨੂੰ ਉੱਪਰ ਦਿੰਦੇ ਹਾਂ ਢੱਕ। ਇਹ ਵੀ ਭਾਂਡਾ ਓਨਾ ਚਿਰ ਆਪਾਂ ਸਾਫ਼ ਨਹੀਂ ਕਰਨਾ ਜਿੰਨਾ ਚਿਰ ਖੇਤ ਤੋਂ ਦੇਗ ਭੋਗ ਲਾ ਕੇ ਨਹੀਂ ਆਉਂਦਾ, ਮੱਥਾ ਟੇਕ ਕੇ ਨਹੀਂ ਆਉਂਦੇ ਗੇ। ਅਤੇ ਦੇਗ ਬਾਕੀ ਜੀ ਕਹਿੰਦੇ ਉਹੀ ਹੀ ਬਣਦੀ ਹੁੰਦੀ ਜਿਹਤੇ ਪਾਠ ਕਰਕੇ ਦੇਗ ਬਣਾਈ ਜਾਵੇ, ਉਹ ਦੇਗ ਹੁੰਦੀ ਜੀ। ਆਪਾਂ ਘਰੇ ਆਪਾਂ ਬਣਾਉਂਦੇ ਉਵੇਂ ਉਹ ਖਾਣ ਵਾਸਤੇ ਉਹ ਪ੍ਰਸ਼ਾਦ ਹੁੰਦਾ। ਇਹ ਦੇਗ ਤਿਆਰ ਕੀਤੀ ਹੈ ਅਤੇ ਆ ਮੈਂ ਪਾਠ ਕਰਕੇ ਕੀਤੀ ਹੈ। ਜੇ ਕੋਈ ਪਰਮਾਤਮਾ ਜਾਣੀ ਜਾਣ, ਜੇ ਭੁੱਲ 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 ਹੋ ਗਈ ਹੋਵੇ ਕੋਈ। ਤੇ ਆਪਾਂ ਹੁਣ ਜੀ ਇਹਦੀ ਸਮਾਨ ਦੀ ਤਿਆਰੀ ਕਰਦੇ, ਜਿਹੜਾ ਨਾਲ ਜਾਣਾ, ਧੂਪ ਲਾਉਣੀ ਉੱਥੇ, ਤੇ ਉਹਦੇ ਵਾਸਤੇ। ਚਲੋ ਜੀ, ਠੀਕ ਹੈ, ਭੇਜਦੇ ਹਾਂ ਆਪਾਂ ਤਿਆਰ ਕਰਕੇ ਸਾਰਾ ਸਮਾਨ ਤੇ ਲੈ ਜਾਣਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। Thank you for watching.